ਇਹ ਬਿਲਕੁਲ ਉਲਟ ਗੱਲ ਕਰ ਰਹੇ ਹੋ ਤੁਸੀਂ। ਭਾਰਤੀ ਜਨਤਾ ਪਾਰਟੀ ਚੋਂ ਤੁਸੀਂ ਕਹਿ ਰਹੇ ਹੋ ਅਗਰ ਪਰਨੀਤ ਕੌਰ ਜੀ ਨੂੰ ਟਿਕਟ ਮਿਲਦੀ ਹੈ ਤਾਂ ਵੋਟ ਘਟ ਜੂਗੀ, ਇਹ ਕਿਵੇਂ?
ਤਾਂ ਜਿਹੜੀ ਜੋ ਸੱਚਾਈ ਹੈ, ਮੈਂ ਤਾਂ ਉਹ ਤੁਹਾਨੂੰ ਬਿਆਨ ਕਰ ਰਿਹਾ ਹੈਗਾ। ਇਨਸਾਨ ਦੀ ਪਾਰਟੀ ਚੇਂਜ ਕਰਨਾ ਕੋਈ ਪ੍ਰੋਬਲਮ ਨਹੀਂ ਹੈ, ਪ੍ਰੋਬਲਮ ਉਦੋਂ ਹੁੰਦੀ ਹੈ ਜਦੋਂ ਤੁਸੀਂ ਆਪਣੀ ਛਵੀ ਨੂੰ ਲੋਕਾਂ ਦੇ ਵਿੱਚ ਸੁਧਾਰਨ ਦੀ ਕੋਸ਼ਿਸ਼ ਨਹੀਂ।
ਮਤਲਬ ਕਿ ਪਰਨੀਤ ਕੌਰ ਜੀ ਦੀ ਛਵੀ ਠੀਕ ਨਹੀਂ ਹੈ? ਵਕਤ ਗੱਲਾਂ ਬਾਤਾਂ ਚੱਲ ਰਹੀਆਂ, ਉਹ 'ਚ ਤਾਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸਿੱਧੇ ਹੀ ਹੁਣ ਭਾਰਤੀ ਜਨਤਾ ਪਾਰਟੀ ਤੋਂ ਉਮੀਦਵਾਰੀ ਦੀ ਟਿਕਟ ਅਨਾਉਂਸ ਹੋ ਜੂਗੀ।
ਮੈਨੂੰ ਇਹ ਲੱਗਦਾ ਵੀ ਜੇ ਕਿਸੇ ਆਮ ਇਨਸਾਨ ਨੂੰ ਵੀ ਇੱਥੋਂ ਟਿਕਟ ਦੇ ਦਿੰਦੇ ਆ ਪਟਿਆਲੇ ਤੋਂ, ਜਿਹਦਾ ਕੋਈ ਬਹੁਤ ਵੱਡਾ ਫੇਸ ਵੀ ਨਹੀਂ ਹੈ, ਹੈਨਾ, ਉਹ ਵੀ ਜਿਵੇਂ ਹੁਣ ਤੁਸੀਂ ਦੇਖੋ ਕੁਰੂਕਸ਼ੇਤਰ ਤੋਂ ਉਹਨਾਂ ਨੇ ਲਿਆ ਕੇ ਜਿਹੜੇ ਉਹ ਸੀਗੇ ਉਹਨਾਂ ਦੇ ਐਮਪੀ, ਉਹਨਾਂ ਨੂੰ ਸੀਐਮ ਬਣਾਇਆ, ਪਹਿਲਾਂ ਖੱਟੜ ਨੂੰ ਬਣਾਇਆ। ਉਸੇ ਤਰੀਕੇ ਨਾਲ ਕਿਸੇ ਵੀ ਆਮ ਇਨਸਾਨ ਨੂੰ ਉਰੇ ਜੇ ਪਾਰਟੀ ਟਿਕਟ ਦਿੰਦੇ ਆ ਤਾਂ ਜਿੱਤ ਦੇ ਚਾਂਸ ਬਹੁਤ ਜ਼ਿਆਦਾ ਹੈਗੇ ਆ।
ਭਾਰਤੀ ਜਨਤਾ ਪਾਰਟੀ ਨੂੰ ਹੁਣ ਗੱਠਜੋੜ 'ਚ ਲੜਨਾ ਚਾਹੀਦਾ ਕਿ ਪੰਜਾਬ 'ਚ ਅਲੱਗ ਤੋਂ ਲੜਨਾ ਚਾਹੀਦਾ?
ਅਕਾਲੀ ਦਲ ਦੀਆਂ ਕਮੀਆਂ ਡਿਫਰੈਂਟ ਆ, ਸਟਰੈਂਥ ਡਿਫਰੈਂਟ ਆ, ਤਾਂ ਮੈਨੂੰ ਲੱਗਦਾ ਜੇ ਮਿਕਸ ਹੋਣਗੇ ਨਾ ਜੀ, ਤਾਂ ਉਹ ਕੀ ਆ, ਇੱਕ ਦੂਜੇ ਦੀਆਂ ਵੀਕਨੈਸਸ ਨਾ ਇਹਨਾਂ ਨੂੰ ਅਫੈਕਟ ਕਰਨ।
ਉਹ ਕਹਿੰਦੇ ਆ, ਸੋਚਦੇ ਹੋਣਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥਕ ਵੋਟ ਜੁੜੀ ਹੋਈ ਹੈ, ਉਹ ਵੋਟ ਭਾਰਤੀ ਜਨਤਾ ਪਾਰਟੀ ਨੂੰ ਪੈ ਜੂਗੀ ਜਿੱਥੇ ਉਹਨਾਂ ਦਾ ਕੈਂਡੀਡੇਟ ਹੈ ਜੀ। ਧਰਮ ਦੀ ਰਾਜਨੀਤੀ ਕਰਨਗੀਆਂ, ਉਹ ਪੰਥ ਦੇ ਨਾਂ ਤੇ ਵੋਟ ਮੰਗਣਗੇ, ਰਾਮ ਮੰਦਿਰ ਦੇ ਨਾਂ ਤੇ ਵੋਟ ਮੰਗਣਗੇ।
ਇਹ ਉਹਨਾਂ ਨੂੰ ਵੀ ਪਤਾ ਹੈ ਜੀ ਵੀ ਇਹ ਜੇ ਇੰਨਾ ਹੀ ਫਿਜ਼ੀਬਲ ਹੁੰਦਾ ਜਿਵੇਂ ਆਪਾਂ ਗੱਲਾਂ ਕਰਦੇ ਹਾਂ, ਕਦੋਂ ਦਾ ਗੱਠਜੋੜ ਹੋ ਜਾਣਾ।
ਇਹੀ ਸ਼ਬਦ ਤੁਹਾਡੇ ਬਾਰੇ ਕਹੇ ਗਏ ਪਟਿਆਲਾ ਦੇ ਐਮਐਲਏ ਵੱਲੋਂ ਵੀ ਸੁਮੇਰ ਸਿੰਘ ਦੀ ਗੱਲ ਨਾ ਕਰੋ ਮੇਰੇ ਨਾਲ, ਉਹ ਤਾਂ ਆਪ ਚਾਰ ਪਾਰਟੀਆਂ ਬਦਲ ਚੁੱਕੇ।
ਮੈਂ ਤਾਂ ਕਦੇ ਇਲੈਕਸ਼ਨ ਨਹੀਂ ਲੜੀ। ਸੈਕੰਡ, ਮੈਂ ਕਦੇ ਵੀ ਪੀਐਲਸੀ 'ਚ ਨਹੀਂ ਸੀ, ਮੈਂ ਕਦੇ ਵੀ ਕਾਂਗਰਸ 'ਚ ਨਹੀਂ ਸੀ, ਮੈਂ ਮਹਾਰਾਜ ਸਾਹਿਬ ਦੇ ਨਾਲ ਸੀ। ਪੋਲਿਟਿਕਸ ਆਪਣੀ ਜਗ੍ਹਾ ਹੈ, ਪਰ ਕਿਸੇ ਨੂੰ ਮਾੜਾ ਬੋਲਣਾ, ਚੰਗਾ ਬੋਲਣਾ, ਅੱਜ ਵੀ ਉਹਨਾਂ ਨੂੰ ਜ਼ਰੂਰਤ ਪਊਗੀ ਨਾ ਜੀ ਦੁਬਾਰਾ, ਮੈਂ ਫੇਰ ਜਾਊਂਗਾ, ਉਹਦੇ ਫਾਦਰ
ਜੇ ਅਜੀਤਪਾਲ ਸਿੰਘ ਕੋਹਲੀ ਨੂੰ ਪੈਂਦੀ ਫਿਰ ਵੀ ਜਾਓਗੇ?
ਫਿਰ ਵੀ ਜਾਊਂਗਾ ਜੀ। ਮੈਂ ਇੱਕ ਇਲੀਗਲ ਪਾਰਕਿੰਗ ਜਿਸ ਦਾ ਟੋਟਲ ਕੋਈ ਵੀ ਪੈਸਾ ਸਟੇਟ ਐਕਸਚੈਕਰਸ ਨਹੀਂ ਜਮ੍ਹਾਂ ਕੀਤਾ ਜਾਂਦਾ, ਨਾ ਉਹਦਾ ਟੈਂਡਰ ਹੋਇਆ, ਉਹਨੂੰ ਅਪੋਜ਼ ਕੀਤਾ ਤੇ ਉਹਨੂੰ ਸਭ ਦੇ ਸਾਹਮਣੇ ਲਿਆ ਕੇ ਬੰਦ ਕਰਾਇਆ। ਮੈਂ ਹੋਰ ਵੀ ਕਰਾ ਰਿਹਾ ਪਾਰਕਿੰਗ ਬੰਦ, ਜਿਹੜਾ ਸ਼ਹਿਰ 'ਚ ਸੱਟਾ ਚੱਲ ਰਿਹਾ, ਟਰੱਕ ਯੂਨੀਅਨ 'ਚ ਜੋ ਹੋ ਰਿਹਾ, ਮੈਂ ਉਹਦੇ ਤੇ ਵੀ ਆਉਂਗਾ।
ਪ੍ਰੋਫੈਸਰ ਸਾਹਿਬ, ਇੱਕ ਗੱਲ ਨਹੀਂ ਸਮਝ ਆਉਂਦੀ ਮੈਨੂੰ, ਤੁਸੀਂ ਭਾਰਤੀ ਜਨਤਾ ਪਾਰਟੀ ਚੋਂ ਕਿਸਾਨੀ ਅੰਦੋਲਨ ਤੇ ਵੀ ਚਲੇ ਜਾਂਦੇ ਹੋ, ਜਿਹੜੇ ਉਹ ਬੰਦਿਆਂ ਨੂੰ ਜੁਆਇਨ ਕਰਾਉਂਦੇ ਆ ਉਹਨਾਂ ਦੇ ਵੀ ਖਿਲਾਫ ਬੋਲਦੇ ਹੋ।
ਨਹੀਂ, ਪਹਿਲਾਂ ਇਹ ਦੱਸੋ, ਡਰ ਨਹੀਂ ਲੱਗਿਆ ਵੀ ਕਿਤੇ ਉਹ ਫੜ ਲੈਣ?
ਨਾ ਜੀ ਨਾ।
ਵੀਡੀਓ ਆਈ ਸੀ ਉਦੋਂ ਇੱਕ ਬੰਦੇ ਦੀ, ਉਹਨੂੰ ਫੜ ਲਿਆ ਸੀ ਉਹਨਾਂ ਨੇ।
ਮੈਂ ਉਹਨਾਂ ਨੂੰ ਸਮਝਾਇਆ ਵੀ ਜੇ ਆਪਾਂ ਜੀਰੀ ਨਹੀਂ ਛੱਡਦੇ, ਜਿਹੜੀ ਇੱਕ ਵਾਟਰ ਗੈਜ਼ਲਰ ਆ, ਜਿਹੜੀ ਪਾਣੀ ਚਾਰ ਗੁਣਾ ਪਾਣੀ ਜ਼ਿਆਦਾ ਲੈਂਦੀ ਆ ਆਮ ਫਸਲ ਤੋਂ, ਤਾਂ ਆਪਾਂ ਬਰਬਾਦ ਹੋ ਜਾਵਾਂਗੇ। ਵੀ ਇਹ ਲੜਾਈ ਅੱਜ ਦੇ ਟਾਈਮ ਦੇ ਉੱਤੇ ਨਸਲਾਂ ਦੀ ਹੈ, ਫਸਲਾਂ ਦੀ ਨਹੀਂ ਹੈ। ਜੇ ਆਪਾਂ ਪਾਣੀ ਬਰਬਾਦ ਕਰਦੇ ਰਹੇ ਤਾਂ ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਦੇ ਵਿੱਚ ਸਭ ਕੁਝ ਖਤਮ ਹੋ ਜਾਣਾ।
ਤੇ ਤੁਸੀਂ ਫਿਰ ਆਪਣੀ ਪਾਰਟੀ ਨੂੰ ਕਹੋ ਕਿ ਐਮਐਸਪੀ ਦੇ ਦੇ ਜਿਹੜੇ ਕਿਸਾਨ ਮੰਗਦੇ ਆ। ਜਦੋਂ ਲਾਊਡ ਸਪੀਕਰ ਵੱਜਦੇ ਆ, ਚਾਹੇ ਗੁਰਦੁਆਰੇ ਦਾ ਹੋਵੇ, ਚਾਹੇ ਮੰਦਿਰ ਦਾ, ਮਸਜਿਦ ਦਾ, ਤੁਸੀਂ ਉਦੋਂ ਬੋਲਦੇ ਹੋ।
ਬੋਲਦੇ ਹਾਂ।
ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ, ਤੁਸੀਂ ਉਦੋਂ ਵਿਰੋਧ ਕਰਦੇ ਹੋ। ਜਦੋਂ ਕਿਸਾਨ ਧਰਨਾ ਦਿੰਦੇ ਹੋ, ਤੁਸੀਂ ਆਪਣੀ ਪਾਰਟੀ ਤੋਂ ਅੱਡ ਹੋ ਕੇ ਕਿਸਾਨ ਅੰਦੋਲਨ ਤੇ ਚਲੇ ਜਾਂਦੇ ਹੋ। ਜਦੋਂ ਤੁਹਾਡੀ ਪਾਰਟੀ ਦਾ ਕੋਈ ਫੈਸਲਾ ਸਹੀ ਨਹੀਂ ਲੱਗਦਾ, ਤੁਸੀਂ ਉਹਦੇ ਖਿਲਾਫ ਬੋਲਦੇ ਹੋ। ਜੇ ਇਸ ਤਰ੍ਹਾਂ ਹੀ ਬੋਲਦੇ ਰਹੇ ਤੇ ਰਾਜਨੀਤੀ 'ਚ ਕੀ ਕਰੋਗੇ? ਤੁਹਾਡਾ ਤਾਂ ਕੋਈ ਫਿਊਚਰ ਹੀ ਨਹੀਂ ਬਣਨਾ। ਜੇ ਭਾਰਤੀ ਜਨਤਾ ਪਾਰਟੀ ਤੁਹਾਨੂੰ ਟਿਕਟ ਦੇ ਦੇ, ਲੜ ਲਓ? On Air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਕਿ ਲੋਕ ਸਭਾ ਚੁਣਾਵਾਂ ਦਾ ਬਿਗਲ ਵੱਜ ਚੁੱਕਿਆ, ਹਰ ਪਾਰਟੀ ਆਪਣੇ ਆਪਣੇ ਵੱਲੋਂ ਤਿਆਰੀਆਂ ਦੇ ਵਿੱਚ ਲੱਗ ਗਈ ਹੈ। ਸੋ ਇਸੇ ਬਾਬਤ ਅਸੀਂ ਵੀ ਗੱਲਾਂ ਬਾਤਾਂ ਸ਼ੁਰੂ ਕਰ ਦਿੱਤੀਆਂ। ਸਟੂਡੀਓ ਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਗੈਸਟ ਨੂੰ ਬੁਲਾ ਰਹੇ ਹਾਂ ਤੇ ਜਾਣ ਰਹੇ ਹਾਂ ਕਿ ਕਿਸ ਤਰ੍ਹਾਂ ਦੀ ਰਣਨੀਤੀ ਉਹਨਾਂ ਵੱਲੋਂ ਪਾਰਟੀ ਕਰ ਰਹੀ ਹੈ। ਸੋ ਇਸ ਵਕਤ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਕਮੇਟੀ ਦੇ ਐਗਜ਼ੀਕਿਊਟਿਵ ਮੈਂਬਰ ਪ੍ਰੋਫੈਸਰ ਸੁਮੇਰ ਸੀੜਾ। ਬਹੁਤ ਬਹੁਤ ਸਵਾਗਤ ਹੈ ਸਰ।
Thank you ਜੀ, thank you Anurag ji, thanks to your viewers also.
ਜੀ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਹੁਣ ਸਰਗਰਮੀਆਂ ਵੱਧ ਚੁੱਕੀਆਂ ਨੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਕੈਂਡੀਡੇਟ ਉਤਾਰਨ ਦੀਆਂ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟਾਂ ਦੀ ਲਿਸਟ ਜਿਹੜੀ ਅੱਠ ਦੀ ਜਾਰੀ ਕਰ ਦਿੱਤੀ ਗਈ ਹੈ। ਭਾਰਤੀ ਜਨਤਾ ਪਾਰਟੀ ਕਦੋਂ ਤੱਕ ਲਿਸਟ ਜਾਰੀ ਕਰੂਗੀ?
ਦੇਖੋ, ਮੈਂ ਤਾਂ ਬਹੁਤ ਛੋਟਾ ਜਿਹਾ ਉਹ ਇੱਕ ਪਾਰਟ ਹਾਂ ਭਾਰਤੀ ਜਨਤਾ ਪਾਰਟੀ ਦਾ ਤੇ ਮੈਨੂੰ ਕੋਈ ਇੰਨੀ ਇਨਫੋਰਮੇਸ਼ਨ ਨਹੀਂ ਹੈ, ਬਟ ਮੈਨੂੰ ਲੱਗਦਾ ਹੈ ਵੀ ਅਗਲੇ ਕੁਝ ਦਿਨਾਂ ਦੇ ਵਿੱਚ, ਵਿਦਇਨ ਅ ਵੀਕ ਜਿਹੜੀ ਲਿਸਟ ਆ ਜਾਣੀ ਚਾਹੀਦੀ ਹੈ ਜੀ।
ਕੱਲ ਬੜਾ ਵੱਡਾ ਫੇਰ ਬਦਲ ਹੋਇਆ, ਖਾਸ ਤੌਰ ਤੇ ਪਟਿਆਲੇ ਦੇ ਵਿੱਚ, ਕਿ ਮਹਾਰਾਣੀ ਪਰਨੀਤ ਕੌਰ ਜੋ ਕਿ ਐਮਪੀ ਨੇ ਕਾਂਗਰਸ ਤੋਂ, ਉਹਨਾਂ ਨੇ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਕਿੱਦਾਂ ਦੇਖਦੇ ਹੋ?
ਦੇਖੋ, ਉਹਦੇ 'ਚ ਦੇਖਣ ਵਾਲੀ ਤਾਂ ਗੱਲ ਹੀ ਕੁਛ ਨਹੀਂ ਜੀ। ਗੱਲ ਇਹ ਹੈ ਵੀ ਜਿਹੜੇ ਪਰਨੀਤ ਕੌਰ ਜੀ ਹੈਗੇ ਆ ਮਹਾਰਾਣੀ ਸਾਹਿਬ ਪਟਿਆਲਾ ਤੋਂ, ਉਹਨਾਂ ਨੇ ਪਹਿਲਾਂ ਅੱਜ ਤੱਕ ਕਾਂਗਰਸ ਦੇ ਵਿੱਚ ਰਹੇ ਆ ਤੇ ਹੁਣ ਬੀਜੇਪੀ 'ਚ ਆਏ ਆ। ਹਰ ਬੰਦਾ ਇੱਧਰ ਉੱਧਰ ਚਲੇ ਜਾਂਦਾ ਜੀ। ਮੈਂ ਵੀ ਪਹਿਲਾਂ ਉਹਨਾਂ ਨਾਲ ਸੀਗਾ, ਬਾਅਦ 'ਚ ਅਸੀਂ ਉਹਨਾਂ ਤੋਂ ਅੱਡ ਹੋ ਗਏ, ਆਮ ਆਦਮੀ ਪਾਰਟੀ ਚਲੇ ਗਏ, ਦੁਬਾਰਾ ਉਹਨਾਂ ਨੇ ਰਿਕੁਐਸਟ ਕੀਤੀ ਤਾਂ ਵਾਪਸ ਤੋਂ it happens. But ਮੈਨੂੰ ਜਿਹੜੀ ਇਹ ਹੈ ਨਾ ਜੀ, ਇਨਸਾਨ ਦੀ ਪਾਰਟੀ ਚੇਂਜ ਕਰਨਾ ਕੋਈ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਉਦੋਂ ਹੁੰਦੀ ਹੈ ਜਦੋਂ ਤੁਸੀਂ ਆਪਣੀ ਛਵੀ ਨੂੰ ਲੋਕਾਂ ਦੇ ਵਿੱਚ ਸੁਧਾਰਨ ਦੀ ਕੋਸ਼ਿਸ਼ ਨਹੀਂ
ਮਤਲਬ ਕਿ ਪਰਨੀਤ ਕੌਰ ਜੀ ਦੀ ਛਵੀ ਠੀਕ ਨਹੀਂ ਹੈ?
ਕਰਦੇ। ਨਹੀਂ, ਮੈਂ ਇਹ ਐਗਜ਼ੈਕਟਲੀ ਨਹੀਂ ਕਹਿ ਸਕਦਾ, ਬਟ ਮੈਨੂੰ ਲੱਗਦਾ ਉਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਦੀ ਪਬਲਿਕ ਐਕਸੈਪਟੈਂਸ ਹੈ ਜਿਹੜੀ ਅੱਜ ਦੇ ਟਾਈਮ ਦੇ ਉੱਤੇ ਪਟਿਆਲੇ ਦੇ ਵਿੱਚ, ਤਾਂ ਉਹ ਕੋਈ ਬਹੁਤ ਹੀ ਪੋਜ਼ਿਟਿਵ ਵਿਕਟ ਤੇ ਨਹੀਂ ਖੜੇ।
ਪਰ ਜਿਹੜੇ ਇਸ ਵਕਤ ਗੱਲਾਂ ਬਾਤਾਂ ਚੱਲ ਰਹੀਆਂ, ਉਹ 'ਚ ਤਾਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸਿੱਧੇ ਹੀ ਹੁਣ ਭਾਰਤੀ ਜਨਤਾ ਪਾਰਟੀ ਤੋਂ ਉਮੀਦਵਾਰੀ ਦੀ ਟਿਕਟ ਅਨਾਉਂਸ ਹੋ ਜੂਗੀ ਪਟਿਆਲਾ ਲੋਕ ਸਭਾ ਤੋਂ, ਲੋਕ ਸਭਾ ਹਲਕੇ ਤੋਂ।
ਦੇਖੋ, ਹੋ ਸਕਦੀ ਹੈ ਜੀ। ਮੋਦੀ ਸਾਹਿਬ ਦੀ ਇਸ ਟਾਈਮ ਦੇ ਉੱਤੇ ਸਾਰੇ ਦੇਸ਼ ਵਿੱਚ ਇੱਕ ਵੇਵ ਹੈ ਜੀ।
ਰਾਮ ਮੰਦਿਰ ਦੇ ਜਿਹੜਾ ਹੋਇਆ ਹੈਗਾ ਜੀ ਨਿਰਮਾਣ ਹੋ ਰਿਹਾ, ਉਹਦੇ ਤੇ ਵੀ ਜਿਹੜਾ ਹੈਗਾ ਬਹੁਤ ਪੋਜ਼ਿਟਿਵ ਜਿਹੜਾ ਹੈ ਦੇਖਦੇ ਆ ਸਾਰੇ। ਮੈਂ ਆਪ ਉਦੋਂ ਬਹੁਤ ਫੰਕਸ਼ਨਸ ਦੇ ਵਿੱਚ ਗਿਆ ਤੇ ਲੋਕਾਂ ਦੀਆਂ ਭਾਵਨਾਵਾਂ ਦੇਖੀਆਂ ਨੇ ਜਦੋਂ ਬਾਈ ਤਰੀਕ ਨੂੰ ਇਹਨਾਂ ਨੇ ਮਤਲਬ ਜਿਹੜੀ ਉਹ ਇਨਾਗੁਰੇਸ਼ਨ ਕੀਤੀ ਸੀਗੀ ਮੰਦਿਰ ਦੀ, ਤਾਂ ਉਹ ਜਿਹੜੀ ਉਹ ਹੈ ਨਾ ਜੀ ਵੇਵ, ਉਹਦੇ ਵਿੱਚ ਦੇਖੋ ਮੈਨੂੰ ਪਤਾ ਹੈ ਕਿ ਜਿਹੜੀ ਇਸ ਟਾਈਮ ਦੇ ਉੱਤੇ ਜਿਹੜੇ ਸ਼ਹਿਰੀ ਵੋਟ ਆ ਉਹ ਐਨਮਾਸ ਜਿਹੜੀ ਹੈਗੀ ਹੈ ਬੀਜੇਪੀ ਨੂੰ ਜਾ ਸਕਦੀ ਹੈਗੀ ਹੈ। ਬਟ ਮੈਨੂੰ ਇਹ ਲੱਗਦਾ ਵੀ ਜੇ ਕਿਸੇ ਆਮ ਇਨਸਾਨ ਨੂੰ ਵੀ ਇੱਥੋਂ ਟਿਕਟ ਦੇ ਦਿੰਦੇ ਆ ਪਟਿਆਲੇ ਤੋਂ, ਜਿਹਦਾ ਕੋਈ ਬਹੁਤ ਵੱਡਾ ਫੇਸ ਵੀ ਨਹੀਂ ਹੈ, ਹੈਨਾ, ਉਹ ਵੀ ਜਿਵੇਂ ਹੁਣ ਤੁਸੀਂ ਦੇਖੋ ਕੁਰੂਕਸ਼ੇਤਰ ਤੋਂ ਉਹਨਾਂ ਨੇ ਲਿਆ ਕੇ ਜਿਹੜੇ ਉਹ ਸੀਗੇ ਉਹਨਾਂ ਦੇ ਐਮਪੀ, ਉਹਨਾਂ ਨੂੰ ਸੀਐਮ ਬਣਾਇਆ, ਪਹਿਲਾਂ ਖੱਟੜ ਨੂੰ ਬਣਾਇਆ। ਉਸੇ ਤਰੀਕੇ ਨਾਲ ਕਿਸੇ ਵੀ ਆਮ ਇਨਸਾਨ ਨੂੰ ਉਰੇ ਜੇ ਪਾਰਟੀ ਟਿਕਟ ਦਿੰਦੇ ਆ ਤਾਂ ਜਿੱਤ ਦੇ ਚਾਂਸ ਬਹੁਤ ਜ਼ਿਆਦਾ ਹੈਗੇ ਆ। ਜੇ ਆਮ ਮੋਦੀ ਸਾਹਿਬ ਦੇ ਨਾਂ ਤੇ ਸੌ ਵੋਟ ਪੈਂਦੀ ਹੈ total, let it be for an example ਸੌ ਵੋਟ ਪੈਂਦੀ ਹੈ, ਤਾਂ ਕੋਈ ਵੀ ਜੇ ਪੈਲੇਸ ਤੋਂ ਖੜਦਾ ਹੈ ਜੀ, ਜਿਵੇਂ ਮਹਾਰਾਣੀ ਪਰਨੀਤ ਕੌਰ ਜੀ ਖੜਦੇ ਆ, ਤਾਂ ਉਹਨਾਂ ਨੂੰ ਸੱਤਰ ਕੁ ਵੋਟਾਂ ਪੈ ਸਕਦੀਆਂ, ਘਟਣਗੇ, ਹੰਡਰਡ ਪਰਸੈਂਟ ਘਟਣਗੇ।
ਘਟ ਜਾਣਗੀਆਂ। ਇਹ ਬਿਲਕੁਲ ਉਲਟ ਗੱਲ ਕਰ ਰਹੇ ਹੋ ਤੁਸੀਂ ਭਾਰਤੀ ਜਨਤਾ ਪਾਰਟੀ ਚੋਂ, ਤੁਸੀਂ ਕਹਿ ਰਹੇ ਹੋ ਅਗਰ ਪਰਨੀਤ ਕੌਰ ਜੀ ਨੂੰ ਟਿਕਟ ਮਿਲਦੀ ਹੈ ਤਾਂ ਵੋਟ ਘਟ ਜੂਗੀ, ਇਹ ਕਿਵੇਂ?
ਮੈਂ ਭਾਰਤੀ ਜਨਤਾ ਪਾਰਟੀ ਦਾ ਠੀਕ ਹੈ ਇਨਸਾਨ ਤਾਂ ਪਹਿਲਾਂ ਨਾ ਜੀ, ਹੈ ਨਾ, ਤਾਂ ਮੈਂ ਝੂਠ ਨਹੀਂ ਬੋਲੂੰਗਾ। ਮੈਂ ਕਿਉਂ ਮਤਲਬ ਮੈਂ ਮੇਰੇ ਤੇ ਕਿਹੜਾ ਕੋਈ ਦਬਾਅ ਹੈ ਜੀ, ਨਾ ਮੈਂ ਕਿਸੇ ਦੀ ਉਹ ਕਰਦਾ ਕੇਅਰ, ਤਾਂ ਜਿਹੜੀ ਜੋ ਸੱਚਾਈ ਹੈ ਮੈਂ ਤਾਂ ਉਹ ਤੁਹਾਨੂੰ ਬਿਆਨ ਕਰ ਰਿਹਾ ਹੈਗਾ। ਤੁਸੀਂ ਮੈਨੂੰ ਜੋ ਪੁੱਛਿਆ ਮੈਂ ਅੱਗੇ ਤੋਂ ਵੀ ਐਂ ਬੋਲੂੰਗਾ ਜੀ, ਜੋ ਮੈਨੂੰ ਚੰਗਾ ਲੱਗਦਾ ਮਨ ਚ ਆਉਂਦਾ ਮੈਂ ਬੋਲਣਾ ਹੈ ਨਾ। ਤਾਂ ਮੈਨੂੰ ਲੱਗਦਾ ਵੀ ਜੋ ਸੱਚਾਈ ਹੈ ਵੀ ਜੇ ਕਿਸੇ ਆਮ ਇਨਸਾਨ ਨੂੰ ਵੀ, ਕਿਸੇ ਨੂੰ ਵੀ, ਵਰਕਰਸ ਨੂੰ, ਸਟਰੀਟ ਲੈਵਲ ਵਰਕਰ ਨੂੰ, ਜਾਂ ਜਿਨ੍ਹਾਂ ਨੇ ਮਿਹਨਤ ਕੀਤੀ ਆ ਹੁਣ ਤੱਕ, ਅਸੀਂ ਤਾਂ ਬਹੁਤ ਨਵੇਂ ਆ, ਕਿਸੇ ਨੂੰ ਵੀ ਪੁਰਾਣੇ ਨੂੰ ਲੈ ਕੇ ਉਹ ਟਿਕਟ ਦੇ ਦਿੰਦੇ ਆ, ਤਾਂ ਮੈਨੂੰ ਲੱਗਦਾ ਉਹਨੂੰ ਸੌ ਵੋਟਾਂ ਪੈਣਗੀਆਂ।
ਚਲੋ ਤੁਹਾਡੀ ਇਹ ਜਿਹੜੀ ਹੈਗੀ ਹੈ ਕਹਿ ਲਈਏ ਕਿ ਵਿਊਜ਼ ਨੇ, ਇਹ ਜ਼ਰੂਰ ਪਾਰਟੀ ਨੂੰ ਸੁਣਨੇ ਚਾਹੀਦੇ ਆ ਜੋ ਤੁਸੀਂ ਵਿਊਜ਼ ਦੇ ਰਹੇ ਹੋ, ਕਿਉਂਕਿ ਤੁਹਾਡਾ ਇੱਕ ਕਹਿ ਲਈਏ ਚਾਹੇ ਤੁਸੀਂ ਭਾਰਤੀ ਜਨਤਾ ਪਾਰਟੀ 'ਚ ਨਵੇਂ ਹੋ ਪਰ ਲੋਕਾਂ 'ਚ ਬੜੇ ਪੁਰਾਣੇ ਹੋ, ਵਿਚਰ ਬਹੁਤ ਦੇਰ ਤੋਂ ਰਹੇ ਹੋ, ਸੋ ਉਹ ਕਿਤੇ ਨਾ ਕਿਤੇ ਤਜਰਬਾ ਵੀ ਤੁਹਾਡਾ ਆਪਣਾ ਹੋ ਸਕਦਾ। ਤੇ ਉੱਥੇ ਹੀ ਜੇਕਰ ਗੱਲ ਕਰ ਲਾਂ, ਜਿਸ ਤਰ੍ਹਾਂ ਕਿ ਟਕਸਾਲੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਨੇ, ਵੀਹ ਵੀਹ ਸਾਲ ਪੱਚੀ ਪੱਚੀ ਸਾਲ ਤੋਂ ਜੁੜੇ ਹੋਏ ਨੇ, ਉਹਨਾਂ ਵੱਲੋਂ ਵੀ ਵਿਰੋਧ ਦਰਜ ਕਰਵਾਇਆ ਜਾ ਰਿਹਾ। ਹੁਣ ਵੀ ਇੱਕ ਟਵੀਟ ਕੀਤਾ ਉਹਨਾਂ ਨੇ, ਮੈਨੂੰ ਤੁਹਾਡੇ ਸੁਰ ਵੀ ਵਿਰੋਧੀ ਲੱਗ ਰਹੇ।
ਮੈਂ ਕਿਸੇ ਨਾਲ ਵੀ ਇਨ ਟੱਚ ਨਹੀਂ ਆ ਜੀ ਉਹਨਾਂ ਨਾਲ। ਜੇ ਤੁਸੀਂ ਕਹੋ ਮੈਨੂੰ ਮੈਂ ਕਿਸੇ ਪੁਰਾਣੇ ਬੀਜੇਪੀ ਵਾਲੇ ਨਾਲ ਇਨ ਟੱਚ ਆ, ਜਿਹੜੇ ਮੈਂ ਵਿਰੋਧੀ ਹੈਗੇ ਆ ਜਾਂ ਜਿਹੜੇ ਅਪੋਜ਼ ਕਰ ਰਹੇ ਆ, ਮੈਂ ਉਹਨਾਂ ਨਾਲ ਇਨ ਟੱਚ ਵੀ ਨਹੀਂ ਆ ਜੀ। ਮੈਂ ਸਭ ਦਾ ਨਾਮ ਹੀ ਨਹੀਂ ਜਾਣਦਾ, ਹੈ ਨਾ।
ਜੀ।
ਜੇ ਮੈਨੂੰ ਕਹੋ ਤੁਸੀਂ ਵੀਹ ਦੀ ਲਿਸਟ ਬਣਾਓ, ਹੈ ਨਾ, ਵਰਕਰਸ ਦੀ ਪੁਰਾਣਿਆਂ ਦੀ, ਤਾਂ ਮੈਨੂੰ ਪੰਜ ਪੰਜ ਚਾਰ ਕੀ ਆਉਂਦੇ ਆ ਜੀ ਨਾਮ ਪੁਰਾਣੇ, ਮੈਂ ਤਾਂ ਉਹਨਾਂ ਨੂੰ ਜਾਣਦਾ ਵੀ ਨਹੀਂ, ਮੇਰਾ ਕੋਈ ਕਮਿਊਨੀਕੇਸ਼ਨ ਉਹਨਾਂ ਨਾਲ ਐਸਾ ਨਹੀਂ।
ਭਾਰਤੀ ਜਨਤਾ ਪਾਰਟੀ ਨੂੰ ਹੁਣ ਗੱਠਜੋੜ 'ਚ ਲੜਨਾ ਚਾਹੀਦਾ ਕਿ ਪੰਜਾਬ 'ਚ ਅਲੱਗ ਤੋਂ ਲੜਨਾ ਚਾਹੀਦਾ?
ਮੈਨੂੰ ਇਹ ਲੱਗਦਾ ਜੀ ਉਹਨਾਂ ਨੂੰ ਅਲੱਗ ਤੋਂ ਲੜਨਾ ਚਾਹੀਦਾ। ਗੱਠਜੋੜ ਦਾ ਦੇਖੋ ਮੈਨੂੰ ਇਸ ਟਾਈਮ ਦੇ ਉੱਤੇ ਇੱਕ ਤਾਂ ਆਪਾਂ ਨੂੰ ਆਪਣਾ ਬੇਸ ਪਤਾ ਲੱਗੂਗਾ ਆਪਾਂ ਕਿੱਥੇ ਖੜੇ ਆ, ਹੈ ਨਾ, ਤੇ ਸੈਕੰਡ is ਜਿਹੜਾ ਹੈਗਾ ਜੀ ਇਹਨਾਂ ਦੀਆਂ ਆਪਣੀਆਂ ਜਿਹੜੀਆਂ ਪੋਜ਼ਿਟਿਵ ਸਵੋਟ ਐਨਾਲਿਸਿਸ ਜੇ ਕੀਤਾ ਜਾਵੇ, strength, weaknesses, opportunities and threats, ਤਾਂ ਉਹਦੇ ਅਕੋਰਡਿੰਗਲੀ ਬੀਜੇਪੀ ਦਾ ਇੱਕ ਆਪਣਾ ਸਵੋਟ ਹੈ, ਮਤਲਬ ਇੱਕ ਆਪਣੀਆਂ ਕਮੀਆਂ, ਇੱਕ ਆਪਣੀਆਂ ਸਟਰੈਂਥ ਹੈ। ਅਕਾਲੀ ਦਲ ਦੀਆਂ ਕਮੀਆਂ ਡਿਫਰੈਂਟ ਹੈ, ਸਟਰੈਂਥ ਡਿਫਰੈਂਟ ਹੈ। ਤਾਂ ਮੈਨੂੰ ਲੱਗਦਾ ਜੇ ਮਿਕਸ ਹੋਣਗੇ ਨਾ ਜੀ, ਤਾਂ ਉਹ ਕੀ ਆ ਇੱਕ ਦੂਜੇ ਦੀਆਂ ਵੀਕਨੈਸਸ ਨਾ ਇਹਨਾਂ ਨੂੰ ਅਫੈਕਟ ਕਰਨ, ਇਹ ਮੈਨੂੰ ਲੱਗਦਾ। ਉਹਨਾਂ ਦੀਆਂ ਵੀਕਨੈਸਸ ਵੀ ਬਹੁਤ ਵੱਡੀਆਂ ਅਕਾਲੀ ਦਲ, ਇਸੇ ਤਰੀਕੇ ਜਿਹੜੇ ਮੋਦੀ ਲਹਿਰ ਹੈ, ਉਹ ਆਪਾਂ ਉਹਨੂੰ ਡਿਨਾਈ ਨਹੀਂ ਕਰਦੇ, ਪਰ ਪਿੰਡਾਂ ਦੇ ਵਿੱਚ ਕੋਈ ਮੋਦੀ ਲਹਿਰ ਨਹੀਂ ਹੈ।
ਇਹੀ ਮੈਂ ਸਵਾਲ ਪੁੱਛਣਾ ਚਾਹੁੰਦਾ ਸੀ ਵੀ ਜੇਕਰ ਅੱਜ ਤੁਸੀਂ ਕਹਿੰਦੇ ਹੋ ਵੀ ਇਕੱਲੇ ਲੜਨ, ਉਹ ਇਸ ਕਰਕੇ ਗੱਠਜੋੜ ਕਰਨਾ ਚਾਹੁੰਦੇ ਆ ਵੀ ਜਿਹੜੀ ਵੋਟ ਟੁੱਟਦੀ ਹੈ, ਜਿਵੇਂ ਖਾਸ ਤੌਰ ਤੇ ਪਿੰਡਾਂ ਦੀ ਵੋਟ ਟੁੱਟਦੀ ਹੈ, ਕਿਉਂਕਿ ਕਿਸਾਨ ਅੰਦੋਲਨ ਫਿਰ ਦੁਬਾਰਾ ਚੱਲ ਰਿਹਾ, ਚਾਹੇ ਕਿਸਾਨ ਮਜ਼ਦੂਰ ਸੰਘ ਕਰ ਰਿਹਾ, ਪਰ ਉਹ ਕਹਿੰਦੇ ਆ, ਸੋਚਦੇ ਹੋਣਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥਕ ਵੋਟ ਜੁੜੀ ਹੋਈ ਹੈ, ਉਹ ਵੋਟ ਭਾਰਤੀ ਜਨਤਾ ਪਾਰਟੀ ਨੂੰ ਪੈ ਜਾਊਗੀ ਜਿੱਥੇ ਉਹਨਾਂ ਦਾ ਕੈਂਡੀਡੇਟ ਹੈ, ਜਿੱਥੇ ਦੂਜਾ ਕੈਂਡੀਡੇਟ ਹੋਊਗਾ ਤੇ ਉੱਥੇ ਇਹ ਵਾਲੀ ਵੋਟ ਜਿਹੜੀ ਉੱਥੇ ਪੈ ਜਾਊਗੀ। ਮਤਲਬ ਦੋਨੋਂ ਪਾਰਟੀਆਂ ਕਿਤੇ ਨਾ ਕਿਤੇ ਧਰਮ ਦੀ ਰਾਜਨੀਤੀ ਕਰਨਗੀਆਂ, ਉਹ ਪੰਥ ਦੇ ਨਾਂ ਤੇ ਵੋਟ ਮੰਗਣਗੇ, ਰਾਮ ਮੰਦਿਰ ਦੇ ਨਾਂ ਤੇ ਵੋਟ ਮੰਗਣਗੇ।
ਦੇਖੋ, ਇਹ ਉਹਨਾਂ ਨੂੰ ਵੀ ਪਤਾ ਹੈ ਜੀ ਵੀ ਇਹ ਜੇ ਇੰਨਾ ਹੀ ਫਿਜ਼ੀਬਲ ਹੁੰਦਾ ਜਿਵੇਂ ਆਪਾਂ ਗੱਲਾਂ ਕਰਦੇ ਹਾਂ, ਕਦੋਂ ਦਾ ਗੱਠਜੋੜ ਹੋ ਜਾਣਾ ਸੀ, ਹੈ ਨਾ?
ਅੱਛਾ,
ਤੋ ਜਿਹੜਾ ਨਹੀਂ ਹੁੰਦਾ ਤਾਂ ਕਈ ਵਾਰੀ ਗੱਠਜੋੜ ਜ਼ਰੂਰੀ ਨਹੀਂ ਹੈ ਜੀ, ਆਪਾਂ ਮਤਲਬ ਵੈਸੇ ਕੀਤਾ ਜਾਵੇ ਕਿ ਲਾਈਕ ਪਬਲਿਕਲੀ ਤੁਸੀਂ ਇਕੱਠੇ ਹੋ ਗਏ, ਸਾਰਾ ਕੁਝ ਹੋ ਗਿਆ। ਕਈ ਵਾਰ ਐ ਵੀ ਹੋ ਜਾਂਦਾ, ਤੁਸੀਂ ਮਤਲਬ ਜਿਹੜੀ ਆ ਇੱਕ ਥਾਂ ਤੇ ਜਿੱਥੇ ਬੀਜੇਪੀ ਦਾ ਸਟਰੋਂਗ ਕੈਂਡੀਡੇਟ ਆ, ਉੱਥੋਂ ਉਹ ਡਮੀ ਕੈਂਡੀਡੇਟ ਦੇ ਦਿੰਦੇ ਆ, ਹੈ ਨਾ? ਤੇ ਜਿੱਥੇ ਉਹਨਾਂ ਦਾ ਸਟਰੋਂਗ ਕੈਂਡੀਡੇਟ ਆ, ਬੀਜੇਪੀ ਡਮੀ ਕੈਂਡੀਡੇਟ ਦੇ ਦਿੰਦੀ ਆ, ਤਾਂ ਪੋਸਟ ਜਿਹੜਾ ਪੋਲ ਮਰਜਰ ਹੋ ਸਕਦਾ ਜਾਂ ਆਪਸ ਦੇ ਵਿੱਚ ਇਕੱਠੇ ਹੋ ਸਕਦੇ। So there lot of opportunities ਜੀ, ਜਾਂ ਲੋਟ ਆਫ ਜਿਹੜੀਆਂ ਪਰਮੂਟੇਸ਼ਨ ਕੰਬੀਨੇਸ਼ਨ, ਤਾਂ ਮਤਲਬ ਜਿਹੜੇ ਡਿਫਰੈਂਟ ਤਰੀਕੇ ਦੇ ਉਹ ਅਨੁਪਾਤ ਆ, ਉਹ ਬਣਦੇ ਰਹਿੰਦੇ ਆ ਜੀ ਪੋਲਿਟਿਕਸ।
ਮਤਲਬ ਲੁੱਕ ਕੇ ਸਪੋਰਟ ਕੀਤੀ ਜਾਵੇ, ਕਰੀ ਜਾ ਰਹੀ ਹੈ, ਤੁਸੀਂ ਕਹਿੰਦੇ ਹੋ ਕੀਤੀ ਜਾਂਦੀ ਹੈ। ਦੇਖੋ, ਗੱਲ ਇਹ ਹੈ ਪ੍ਰੋਫੈਸਰ ਸਾਹਿਬ, ਜਿਵੇਂ ਹੁਣ ਤੁਸੀਂ ਪਹਿਲਾਂ ਤੁਸੀਂ ਜਦੋਂ ਸ਼ੁਰੂਆਤ ਕੀਤੀ ਹੈ, ਤੁਸੀਂ ਪਹਿਲਾਂ ਕਾਂਗਰਸ ਦੇ ਨਾਲ ਹੀ ਰਹੇ ਹੋ, ਕਿਉਂਕਿ ਤੁਹਾਡਾ ਸਿੱਧਾ ਜੋੜ ਸੀ ਜਿਹੜਾ ਮਹਿਲ ਨਾਲ ਸੀ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਉਹ ਮਹਾਰਾਣੀ ਪਰਨੀਤ ਕੌਰ ਸਨ। ਉਸ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਹੋ, ਬਤੌਰ ਵਰਕਰ ਦੀ ਤਰ੍ਹਾਂ ਤੁਸੀਂ ਇੱਕ ਕੰਮ ਕਰਦੇ ਹੋ, ਸੇਵਾਵਾਂ ਨਿਭਾਉਂਦੇ ਹੋ, ਤੁਹਾਨੂੰ ਉੱਥੋਂ ਟਿਕਟ ਨਹੀਂ ਮਿਲਦੀ। ਫਿਰ ਤੁਸੀਂ ਚਲੇ ਜਾਂਦੇ ਹੋ ਪੀ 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 ਐਲ ਸੀ 'ਚ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤੁਹਾਨੂੰ ਕਹਿੰਦੇ ਆ ਤੇ ਤੁਸੀਂ ਚਲੇ ਜਾਂਦੇ ਹੋ। ਤੇ ਹੁਣ ਕੈਪਟਨ ਅਮਰਿੰਦਰ ਸਿੰਘ ਭਾਜਪਾ 'ਚ ਤੇ ਤੁਸੀਂ ਵੀ ਭਾਜਪਾ 'ਚ। ਇਹੀ ਸ਼ਬਦ ਤੁਹਾਡੇ ਬਾਰੇ ਕਹੇ ਗਏ ਪਟਿਆਲਾ ਦੇ ਐਮਐਲਏ ਵੱਲੋਂ ਵੀ ਸੁਮੇਰ ਸਿੰਘ ਦੀ ਗੱਲ ਨਾ ਕਰੋ ਮੇਰੇ ਨਾਲ, ਉਹ ਤਾਂ ਆਪ ਚਾਰ ਪਾਰਟੀਆਂ ਬਦਲ ਚੁੱਕੇ
ਮੈਂ ਕਿਹੜਾ ਕਦੇ ਕੋਈ ਇਲੈਕਸ਼ਨ ਲੜੀ ਹੈ ਜੀ, ਹੈ ਨਾ, ਅੱਜ ਤੱਕ? ਜਾਂ ਤਾਂ ਕਹੋ ਵੀ ਮੈਂ ਓਪਰਚੁਨਿਸਟ ਹਾਂ, ਮੈਂ ਇੱਕ ਇਲੈਕਸ਼ਨ ਲੜੀ, ਹੈ ਨਾ, ਮੈਂ ਉੱਥੋਂ ਐਮਐਲਏ ਬਣ ਗਿਆ। ਉਸ ਤੋਂ ਬਾਅਦ ਮੈਂ ਸੋਚਿਆ ਹੁਣ ਇਹ ਪਾਰਟੀ ਖਰਾਬ ਹੋ ਗਈ, ਉਧਰੋਂ ਐਮਐਲਏ ਬਣ ਜਾਈਏ। ਮੈਂ ਤਾਂ ਕਦੇ ਇਲੈਕਸ਼ਨ ਨਹੀਂ ਲੜੀ। ਸੈਕਿੰਡ, ਮੈਂ ਕਦੇ ਵੀ ਪੀਐਲਸੀ 'ਚ ਨਹੀਂ ਸੀ, ਮੈਂ ਕਦੇ ਵੀ ਕਾਂਗਰਸ ਨਹੀਂ ਸੀ, ਮੈਂ ਮਹਾਰਾਜ ਸਾਹਿਬ ਦੇ ਨਾਲ ਸੀ, ਕਿਉਂਕਿ ਸਾਡੀ ਜਿਹੜੀਆਂ ਫੈਮਲੀਜ਼ ਹੈ ਜੀ ਪੁਰਾਣੀਆਂ, ਰਿਆਸਤ ਦੇ ਟਾਈਮ ਦੇ ਉੱਤੇ ਵਜ਼ੀਰ ਸੀਗੇ ਅਸੀਂ ਰਿਆਸਤ ਪਟਿਆਲਾ ਦੇ, ਤੇ ਉਦੋਂ ਦਾ ਸਾਡਾ ਇਹਨਾਂ ਨਾਲ ਸਾਥ ਸੀਗਾ।
ਜੀ।
ਤਾਂ ਮੈਂ ਤਾਂ ਉਹਨਾਂ ਦੇ ਇੱਕ ਪਰਿਵਾਰ ਨਾਲ ਜੁੜਿਆ ਸੀ। ਮੈਨੂੰ ਨਹੀਂ ਸੀ ਪਤਾ ਉਹ ਕਾਂਗਰਸ ਨੇ ਜਾਂ ਮਤਲਬ ਐ ਨਹੀਂ ਵੀ ਮੈਨੂੰ ਪਤਾ ਨਹੀਂ ਸੀ, ਬਟ ਮੈਂ ਪਰਵਾਹ ਨਹੀਂ ਸੀ ਕਰਦਾ ਵੀ ਉਹ ਕਿੱਥੇ ਨੇ, ਉਹ ਪੀਐਲਸੀ ਚਲੇ ਗਏ।
ਮੈਂ ਤੁਹਾਡੇ ਲਈ ਵਿਅਕਤੀ ਵਿਸ਼ੇਸ਼ ਸੀ, ਪਾਰਟੀ ਨਹੀਂ।
ਹਾਂ, ਮੈਂ ਉਹਨਾਂ ਨਾਲ ਹੀ ਰਿਹਾ, ਠੀਕ ਹੈ। ਉਸ ਤੋਂ ਬਾਅਦ ਨਾਰਾਜ਼ਗੀਆਂ ਹੋਈਆਂ, ਮੇਰੀ ਮਹਾਰਾਣੀ ਸਾਹਿਬ ਨਾਲ ਹੋਈਆਂ, ਮਹਾਰਾਣੀ ਸਾਹਿਬ ਨਾਲ ਨਾਰਾਜ਼ਗੀਆਂ ਹੋਈਆਂ ਜੀ। ਚਲੋ ਮੈਂ ਪਾਰਟੀ ਛੱਡ ਕੇ ਚਲਾ ਗਿਆ।
ਨਾਰਾਜ਼ਗੀ ਤਾਂ ਅੱਜ ਵੀ ਨਜ਼ਰ ਆ ਰਹੀ ਤੁਹਾਡੀ।
ਨਹੀਂ, ਨਾਰਾਜ਼ਗੀ ਨਹੀਂ ਹੈ ਜੀ, ਮੈਂ ਉਹੀ ਤੁਹਾਨੂੰ ਕਹਾਂ, ਮੇਰੇ ਮਨ 'ਚ ਕੁਛ ਨਹੀਂ, ਜੋ ਮੈਂ ਰਿਐਲਿਟੀ ਦੱਸਣਾ ਚਾਹੁੰਦਾ ਮੈਂ ਦੱਸਦਾ। ਬਾਕੀ ਆਵਾਮ, ਜਿਹੜੀ ਆਵਾਮ ਹੈ ਜਾਂ ਲੋਕ ਹੈ ਆਪਣੇ ਪਟਿਆਲੇ ਦੇ ਆ ਜਾਂ ਬਾਹਰਲੇ ਆ, ਜੇ ਮੇਰੀ ਗੱਲ ਗਲਤ ਲੱਗੀ ਹੋਵੇ ਵੀ ਉਹ ਉਹਨਾਂ ਨੂੰ ਅੱਸੀ ਵੋਟਾਂ ਪੈਣਗੀਆਂ ਸੌ ਦੀ ਜਗ੍ਹਾ, ਤਾਂ ਮੈਨੂੰ ਤੁਸੀਂ ਦੱਸ ਦਿਓ। ਕੋਈ ਵੀ ਤੁਸੀਂ ਸੜਕ ਤੇ ਜਾ ਕੇ ਪੁੱਛ ਲਓ, ਕਿਸੇ ਬੰਦੇ ਤੋਂ ਪੁੱਛ ਲਓ ਇਹ ਗੱਲਾਂ, ਹੈ ਨਾ। ਤੇ ਸੈਕੰਡ ਜਿਹੜੀ ਗੱਲ ਹੈ ਜੀ, ਮੈਂ ਕੋਈ ਪਾਰਟੀ ਐਜ਼ ਸੱਚ ਨਹੀਂ ਬਦਲੀ। ਹਾਂ, ਉਹ ਥੋੜਾ ਗੈਪ ਹੈ ਇਹਨਾਂ ਦੇ ਵਿੱਚ ਜੀ, ਜਿਹੜਾ ਸਿਸਵਾਂ ਪੈਲੇਸ ਦੇ ਵਿੱਚ ਤੇ ਤੁਹਾਡਾ ਮੋਤੀ ਬਾਗ ਪੈਲੇਸ ਦੇ ਵਿੱਚ ਨਾ ਜੀ ਗੈਪ ਬਹੁਤ ਹੈ, ਉਹ ਜਿਹੜੀ ਕਮਿਊਨੀਕੇਸ਼ਨ ਗੈਪ ਹੈ। ਮਹਾਰਾਜ ਸਾਹਿਬ ਅੱਜ ਵੀ ਮੈਨੂੰ ਜਿਹੜਾ ਬਹੁਤ ਇੱਜ਼ਤ ਕਰਦੇ ਆ ਜੀ, ਬਹੁਤ ਪਿਆਰ ਵੀ ਕਰਦੇ ਆ, ਬੁਲਾਉਂਦੇ ਵੀ ਆ। ਮੈਂ ਉਸ ਤੋਂ ਬਾਅਦ ਵੀ ਤਿੰਨ ਚਾਰ ਵਾਰ ਲੰਚ ਤੇ ਗਿਆ ਉਹਨਾਂ ਕੋਲ, ਹੈ ਨਾ, ਇਲੈਕਸ਼ਨ ਤੋਂ ਬਾਅਦ। ਉਹਨਾਂ ਉਹਨਾਂ ਦੀ ਸਮਝ ਨਹੀਂ ਕਰਨੀ, ਉਹਨਾਂ ਨੇ ਹੀ ਮੈਨੂੰ ਬੁਲਾਇਆ ਸੀ ਜਦੋਂ ਮੈਂ ਆਮ ਆਦਮੀ ਪਾਰਟੀ 'ਚ ਸੀ। ਹੀ ਕਾਲਡ ਮੀ ਕਿ ਤੁਸੀਂ ਏਅਰਪੋਰਟ ਆਓ। ਮੈਂ ਉੱਥੇ ਗਿਆ ਜੀ, ਜਦੋਂ ਲੈਂਡ ਕੀਤੇ ਪਟਿਆਲੇ, ਮੈਨੂੰ ਕਹਿੰਦੇ ਤੁਹਾਡੀ ਚਾਬੀ ਕਿੱਥੇ ਆ, where is your keys of car? ਮੈਂ ਕਿਹਾ ਜੀ ਮੇਰੀ ਜੇਬ 'ਚ। ਕਹਿੰਦੇ ਇਹਨੂੰ ਦੇ ਦੇ। ਮੈਂ ਦੇਤੀ। ਕਹਿੰਦੇ ਚੱਲ ਬੈਠ। ਮੈਂ ਮਨਾ ਕਰਦਾ ਕੋ ਤੁਸੀਂ ਮਨਾ, ਕੋਈ ਮਨਾ ਕਰ ਸਕਦਾ? ਨਹੀਂ ਕਰ ਸਕਦਾ। ਕੁਝ ਪਿਆਰ ਸੀ ਉਹਨਾਂ ਨਾਲ, ਹੈ ਨਾ। ਪਰ ਜੋ ਮੋਤੀ ਬਾਗ ਪੈਲੇਸ ਦਾ ਰਵੱਈਆ ਜੀ, ਉਹ ਟੋਟਲੀ ਡਿਫਰੈਂਟ ਹੈ। ਤਾਂ ਚਲੋ ਉਹ ਡਿਫਰੈਂਟ ਗੱਲਾਂ ਨੇ ਜੀ ਸਾਡੀਆਂ। ਤੇ ਜਿਹੜੀ ਤੁਸੀਂ ਐਮਐਲਏ ਸਾਹਿਬ ਦੀ ਗੱਲ ਕੀਤੀ ਆ, ਅਜੀਤਪਾਲ ਸਿੰਘ ਕੋਹਲੀ ਦੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਉਹ ਮੇਰੇ ਬਾਰੇ ਜੋ ਬੋਲੇ ਹੈਗੇ ਆ, ਮੈਂ ਇੱਕ ਇਲੀਗਲ ਪਾਰਕਿੰਗ ਜਿਸ ਦਾ ਟੋਟਲ ਕੋਈ ਵੀ ਪੈਸਾ ਸਟੇਟ ਐਕਸਚੈਕਰਸ ਨਹੀਂ ਜਮ੍ਹਾਂ ਕੀਤਾ ਜਾਂਦਾ, ਨਾ ਉਹਦਾ ਟੈਂਡਰ ਹੋਇਆ, ਉਹਨੂੰ ਅਪੋਜ਼ ਕੀਤਾ ਤੇ ਉਹਨੂੰ ਸਭ ਦੇ ਸਾਹਮਣੇ ਲਿਆ ਕੇ ਬੰਦ ਕਰਾਇਆ। ਆਈਂ ਮੈਂ ਕੀਤਾ ਸੀ ਦੋ ਦੂਜੀ ਵਾਰੀ ਇੱਕੀ ਚ ਕੀਤਾ ਸੀ, ਜਦੋਂ ਮਾਰਾ ਸਾਹਿਬ ਦੀ ਸਰਕਾਰ ਸੀ ਤੇ ਕਾਂਗਰਸ ਵਾਲੇ ਬੰਦੇ ਉਰੇ ਜਿਹੜੇ ਉਹ ਚਲਾਉਂਦੇ ਸੀ ਪਾਰਕਿੰਗਾਂ।
ਦੂਜੀ ਵਾਰ ਬੰਦ ਕਰਾਇਆ।
ਦੇਖੋ, ਮੈਂ ਇੱਕ ਚੰਗਾ ਕੰਮ ਕੀਤਾ। ਇਹ ਮੈਂ ਹੋਰ ਵੀ ਕਰਾ ਰਿਹਾ ਪਾਰਕਿੰਗ ਬੰਦ। ਜਿਹੜਾ ਸ਼ਹਿਰ 'ਚ ਸੱਟਾ ਚੱਲ ਰਿਹਾ, ਟਰੱਕ ਯੂਨੀਅਨ 'ਚ ਜੋ ਹੋ ਰਿਹਾ, ਮੈਂ ਉਹਦੇ ਤੇ ਵੀ ਆਉਂਗਾ। ਮੈਂ ਥੋੜੀ ਤਬੀਅਤ ਖਰਾਬ ਸੀ, ਉਸ ਕਰਕੇ ਹਫਤਾ ਬਿਜ਼ੀ ਰਿਹਾ, ਮੈਂ ਉਹਤੇ ਵੀ ਆਉਂਗਾ। ਪਰ ਮੈਂ ਤੁਹਾਨੂੰ ਇਹ ਉਹਨਾਂ ਦੀ ਗੱਲ ਦੱਸਦਾ ਅਜੀਤਪਾਲ ਜੀ ਦੀ। ਮੈਂ ਆ ਰਿਹਾ ਸੀਗਾ ਜੀ ਨਾਭੇ ਤੋਂ, it's been to months, ਦੋ ਕੁ ਮਹੀਨੇ ਪਹਿਲਾਂ, ਤੇ ਉਹ ਮੈਨੂੰ ਫੋਨ ਆਇਆ ਜੀ ਇਹਨਾਂ ਦੇ ਵੱਡੇ ਬ੍ਰਦਰ ਦਾ, ਕੋਹਲੀ ਸਾਹਿਬ ਦੇ, ਤੇ ਉਹ ਮੇਰਾ ਬਹੁਤ ਪਿਆਰ ਹੈ ਜੀ ਉਸ ਫੈਮਿਲੀ ਨਾਲ। ਤੇ ਉਹ ਮੈਨੂੰ, ਮੈਂ ਸਾਈਡ ਤੇ ਲਾਈ ਕਾਰ, ਕਹਿੰਦੇ I need your help, ਮੈਨੂੰ ਮਦਦ ਚਾਹੀਦੀ ਆ। ਮੈਂ ਕਿਹਾ ਜੀ ਮੈਂ ਮੈਂ ਮੇਰੇ ਤੋਂ ਮਦਦ, ਤੁਸੀਂ ਤਾਂ ਐਡੇ ਵੱਡੇ ਇਨਸਾਨ ਹੋ, ਮੈਂ ਤਾਂ ਚੀਜ਼ ਕੀ ਆ। ਕਹਿੰਦੇ ਨਹੀਂ, ਮੇਰੇ ਫਾਦਰ ਸਾਹਿਬ ਬਿਮਾਰ ਨੇ। ਮੈਂ ਕਿਹਾ ਮੈਨੂੰ ਪਤਾ ਜੀ। ਤੇ ਉਹ ਕਹਿੰਦੇ ਇੱਕ ਪੈਰ ਉਹਨਾਂ ਦਾ ਕੱਟਿਆ ਗਿਆ ਸੀ ਕਾਫੀ ਦੇਰ ਪਹਿਲਾਂ। ਮੈਂ ਕਿਹਾ ਮੈਨੂੰ ਇਸ ਗੱਲ ਦਾ ਇਲਮ ਹੈਗਾ ਉਹ ਕਹਿੰਦੇ ਵੀ ਕੱਲ ਦੂਜਾ ਵੀ ਉਹਨਾਂ ਦਾ ਡੈਮੇਜ ਹੋ ਗਿਆ।
ਜੀ।
ਮੈਂ ਨਾ ਮਤਲਬ ਇੱਕ ਰੋਇਆ ਹੀ ਨਹੀਂ ਜੀ, ਮੈਂ ਸਾਈਡ ਤੇ ਗੱਡੀ ਲਾਈ, ਮੈਂ ਯਾਰ ਬਹੁਤ, ਮੈਂ ਕਿਹਾ ਬ੍ਰਦਰ ਮੈਂ ਕੀ ਕਰ ਸਕਦਾ, ਮੈਨੂੰ ਦੱਸ। ਉਹ ਕਹਿੰਦੇ ਵੀ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਕਾਲੇ ਘੋੜੇ ਦੀ ਨਾ ਤੁਸੀਂ ਖੁਰੀ ਉਹਨਾਂ ਦੇ ਸਿਰਹਾਣੇ ਥੱਲੇ ਰੱਖੋ ਤੇ ਉਹਦੇ ਨਾਲ ਉਹਨਾਂ ਨੂੰ ਜਿਹੜੀ ਹੈ ਥੋੜਾ ਜਿਹਾ ਨਾ ਰਿਲੀਫ ਮਿਲੂਗਾ। ਮੈਂ ਬਾਈ ਜੀ ਮੈਂ ਸੋਚਿਆ ਕਾਲਾ ਘੋੜਾ ਸਿਰਫ ਇੱਕੋ ਹੀ ਹੈ ਜੀ ਪੰਜਾਬ 'ਚ, ਉਹ ਹੈਗਾ ਲੁਧਿਆਣੇ ਕੋਲ ਜੋਧਾਂ। ਮੈਂ ਕਿਹਾ ਬ੍ਰਦਰ ਮੈਂ ਲੈ ਕੇ ਆਇਆ। ਮੈਂ ਗੱਡੀ ਮੋੜੀ ਜੀ ਨਾਭੇ ਤੋਂ, ਮੈਂ ਜੋਧਾਂ ਗਿਆ, ਉਹ ਲੈ ਕੇ ਆਇਆ, ਫਿਰ ਉਹਦੇ ਘਰੇ ਦੇ ਕੇ ਆਇਆ। ਠੀਕ ਹੈ, ਗੱਲ ਇਹ ਨਹੀਂ ਹੈ, ਪੋਲਿਟਿਕਸ ਆਪਣੀ ਜਗ੍ਹਾ ਹੈ, ਪਰ ਕਿਸੇ ਨੂੰ ਮਾੜਾ ਬੋਲਣਾ, ਚੰਗਾ ਬੋਲਣਾ, ਅੱਜ ਵੀ ਉਹਨਾਂ ਨੂੰ ਜ਼ਰੂਰਤ ਪਊਗੀ ਨਾ ਜੀ ਦੁਬਾਰਾ, ਮੈਂ ਫੇਰ ਜਾਊਂਗਾ ਉਹਦੇ ਫਾਦਰ
ਜੇ ਅਜੀਤਪਾਲ ਸਿੰਘ ਕੋਹਲੀ ਨੂੰ ਪੈਂਦੀ ਫਿਰ ਵੀ ਜਾਓਗੇ?
ਫਿਰ ਵੀ ਜਾਊਂਗਾ ਜੀ। ਜਿਸ ਬੰਦੇ ਨਾਲ, ਦੇਖੋ ਮੇਰੀ ਗੱਲ ਸੁਣੋ, ਜਿਸ ਬੰਦੇ ਨਾਲ ਤੁਸੀਂ ਰਹਿ ਲਏ, ਜਿਸ ਬੰਦੇ ਨਾਲ ਤੁਸੀਂ ਕੁਝ ਪਲ ਗੁਜ਼ਾਰ ਲਏ ਜ਼ਿੰਦਗੀ ਦੇ, ਜਿਹਦੇ ਨਾਲ ਬਹਿ ਕੇ ਰੋਟੀ ਖਾ ਲਈ ਨਾ ਤੇ ਮੈਨੂੰ ਇਹ ਲੱਗਦਾ ਪੋਲਿਟਿਕਸ ਦਾ ਛੋਟੀ ਚੀਜ਼ ਆ, ਜੇ ਉਹਨੂੰ ਮਦਦ ਦੀ ਲੋੜ ਹੈ ਤਾਂ ਭੱਜ ਕੇ ਜਾਣਾ ਚਾਹੀਦਾ।
ਜੀ,
ਤਾਂ ਮੈਂ ਉਵੇਂ ਸੋਚਦਾ, ਜੇ ਉਹ ਉਵੇਂ ਸੋਚਦੇ ਆ, ਉਹ ਪੜ੍ਹੇ ਲਿਖੇ ਇਨਸਾਨ ਨੇ ਜੀ, ਹੈ ਨਾ, ਬਹੁਤ ਚੰਗੀ ਐਜੂਕੇਸ਼ਨ ਉਹਨਾਂ ਕੋਲ ਹੈਗੀ, ਲੰਡਨ ਵੀ ਪੜ੍ਹ ਕੇ ਆਏ ਨੇ।
ਚਲੋ ਇਹ ਬਹੁਤ ਅੱਛੀ ਗੱਲ ਹੈ
ਜੇ ਉਹਨਾਂ ਨੇ, ਹਰ ਬੰਦੇ ਨੇ ਆਪਣੇ ਸਮਝ ਨਾਲ ਕੰਮ ਕਰਨਾ ਜੀ, ਉਹਨਾਂ ਨੇ ਆਪਣੀ ਸਮਝ ਨਾਲ ਬੋਲਣਾ, ਮੈਂ ਆਪਣੀ ਸਮਝ ਨਾਲ ਬੋਲਣਾ ਜੀ।
ਜੀ। ਪ੍ਰੋਫੈਸਰ ਸਾਹਿਬ, ਇੱਕ ਗੱਲ ਨਹੀਂ ਸਮਝ ਆਉਂਦੀ ਮੈਨੂੰ, ਤੁਸੀਂ ਭਾਰਤੀ ਜਨਤਾ ਪਾਰਟੀ ਚੋਂ ਕਿਸਾਨੀ ਅੰਦੋਲਨ ਤੇ ਵੀ ਚਲੇ ਜਾਂਦੇ ਹੋ, ਜਿਹੜੇ ਉਹ ਬੰਦਿਆਂ ਨੂੰ ਜੁਆਇਨ ਕਰਾਉਂਦੇ ਆ ਉਹਨਾਂ ਦੇ ਵੀ ਖਿਲਾਫ ਬੋਲਦੇ ਹੋ।
ਹਾਂਜੀ, ਕਿਹਦੇ ਜੁਆਇਨ ਕਰਨਾ?
ਜਿਵੇਂ ਪਰਨੀਤ ਕੌਰ ਜੀ ਜੁਆਇਨ ਕੀਤੇ, ਤੁਸੀਂ ਕਹਿੰਦੇ ਉਹਨਾਂ ਦਾ ਵੋਟ ਹੀ ਸੌ ਪੈਣੀ, ਸੌ ਚੋਂ ਅੱਸੀ ਪੈਣੀ ਹੈ, ਸੱਤਰ ਪੈਣੀ।
ਦੇਖੋ, ਮੈਂ ਖਿਲਾਫ ਨਹੀਂ ਬੋਲਦਾ, ਮੈਂ ਕਿਸਾਨ ਅੰਦੋਲਨ 'ਚ ਗਿਆ ਜੀ। ਮੈਂ ਹਰ ਬੰਦੇ ਦਾ ਕਿਸਾਨ ਐਂਗਲ ਹੁੰਦਾ ਜੀ।
ਨਹੀਂ, ਪਹਿਲਾਂ ਇਹ ਦੱਸੋ, ਡਰ ਨਹੀਂ ਲੱਗਿਆ ਵੀ ਕਿਤੇ ਉਹ ਫੜ ਲੈਣ?
ਨਾ ਜੀ ਨਾ,
ਵੀਡੀਓ ਆਈ ਸੀ ਉਦੋਂ ਇੱਕ ਬੰਦੇ ਦੀ, ਉਹਨੂੰ ਫੜ ਲਿਆ ਸੀ ਉਹਨਾਂ ਨੇ ਉੱਥੇ।
ਮੈਂ ਉੱਥੇ ਹੀ ਸੀਗਾ ਜੀ ਉਦੋਂ, ਉਹ ਜਲਾਲਪੁਰ ਨੂੰ ਫੜ ਲਿਆ ਸੀ,
ਹਾਂ, ਤੇ ਪਰ ਉਹ ਜਲਾਲਪੁਰ ਨੇ ਕਿਹਾ ਕਿ ਨਹੀਂ, ਮੈਨੂੰ ਨਹੀਂ ਫੜਿਆ ਉਹ।
ਫੜਿਆ ਸੀ, ਮੈਂ ਉੱਥੇ ਹੀ ਸੀਗਾ ਜੀ। ਚਲੋ ਉਹ ਡਿਫਰੈਂਟ ਸਟੋਰੀ ਆ, ਪਰ ਦੇਖੋ ਜਿਹੜੀ ਗੱਲ ਹੁੰਦੀ ਆ, ਜਦੋਂ ਵਿਸ਼ਵਾਸ ਹੋਵੇ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਜੀ। ਜਦੋਂ ਵਿਸ਼ਵਾਸ ਹੋਵੇ ਨਾ ਵੀ ਤੁਹਾਡੇ ਮਨ 'ਚ ਕੁਝ ਗਲਤ ਨਹੀਂ, ਤਾਂ ਤੁਹਾਨੂੰ ਪਤਾ ਹੁੰਦਾ ਕੁਝ ਨਹੀਂ ਹੁੰਦਾ। ਮੈਂ ਉੱਥੇ ਗਿਆ, ਮੈਂ ਦੱਸਿਆ ਉਹਨਾਂ ਨੂੰ, ਮੈਂ ਐਗਜ਼ੈਕਟਿਵ ਮੈਂਬਰ ਹਾਂ ਬੀਜੇਪੀ ਸਟੇਟ ਦਾ, ਤੁਸੀਂ ਸੁਣਿਆ। ਮੈਂ ਉਹਨਾਂ ਨੂੰ ਕਿਹਾ ਮੈਂ ਪਾਣੀ ਪਿੱਛੇ ਉਰੇ ਆਇਆ, ਦੇਖੋ ਪੰਜਾਬ ਦਾ ਪਾਣੀ ਖਤਮ ਹੋ ਜਾਣਾ ਆ। ਬੰਗਲੌਰ 'ਚ ਕੀ ਹੋ ਰਿਹਾ ਤੁਸੀਂ ਹੁਣੇ ਰੀਸੈਂਟਲੀ ਦੇਖਿਆ, ਪਾਣੀ ਮੁੱਕ ਰਿਹਾ। ਆਪਣੇ ਥੱਲੇ ਦਾ ਪਾਣੀ ਸੋਨਾ ਹੈ ਜੀ।
ਜੀ।
ਪੰਜਾਬ ਕੋਲ ਇੱਕੋ ਚੀਜ਼ ਆ ਥੱਲੇ।
ਇੱਕ ਮਿੰਟ, ਬਸ ਇੱਕ ਮਿੰਟ ਲਾਂਗਾ। ਮੈਂ ਦੱਸ ਦਿਆਂ ਦਰਸ਼ਕਾਂ ਨੂੰ ਵੀ ਪ੍ਰੋਫੈਸਰ ਸਾਹਿਬ ਦੀ ਰਿਸਰਚ ਹੈ ਪਾਣੀ ਦੇ ਉੱਤੇ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਜਿਹੜਾ ਹੈ ਇਸ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੇ ਰਹੇ ਆ ਤੇ ਹੁਣ ਅੱਡ ਹੋ ਕੇ ਕੰਮ ਕਰ ਰਹੇ, ਪਰ ਰਿਸਰਚ ਹੈ ਇਹਨਾਂ ਦੀ ਪਾਣੀ ਦੇ ਉੱਤੇ, ਇਸ ਕਰਕੇ।
ਮੇਰਾ ਪੀ ਐਚ ਡੀ ਟੌਪਿਕ ਸੀਗਾ ਜੀ ਇਹ, underground water pollution of Punjab, Punjab ਦੇ ਨੀਚੇ ਦੇ ਪਾਣੀ। ਮੈਂ ਉਹ ਸਿਰਫ ਪਾਣੀ ਪਿੱਛੇ ਉੱਥੇ ਗਿਆ ਸੀ। ਮੈਂ ਉਹਨਾਂ ਨੂੰ ਸਮਝਾਇਆ ਵੀ ਜੇ ਆਪਾਂ ਜੀਰੀ ਨਹੀਂ ਛੱਡਦੇ, ਜਿਹੜੀ ਇੱਕ ਵਾਟਰ ਗੈਜ਼ਲਰ ਆ, ਜਿਹੜੀ ਪਾਣੀ ਚਾਰ ਗੁਣਾ ਪਾਣੀ ਜ਼ਿਆਦਾ ਲੈਂਦੀ ਆ ਆਮ ਫਸਲ ਤੋਂ, ਤਾਂ ਆਪਾਂ ਬਰਬਾਦ ਹੋ ਜਾਵਾਂਗੇ। ਉਹਦੇ ਵਾਸਤੇ ਦੂਜੀਆਂ ਫਸਲਾਂ ਤੇ ਐਮਐਸਪੀ ਜ਼ਰੂਰੀ ਹੈ। ਮੈਂ ਸਿਰਫ ਇੰਨੀ ਗੱਲ ਕਹਿਣ ਗਿਆ ਸੀ, ਮੈਂ ਕੋਈ ਕਰਜ਼ੇ ਮਾਫੀ ਵਾਸਤੇ ਨਹੀਂ ਗਿਆ ਜੀ, ਮੈਂ ਕਿਸੇ ਹੋਰ ਕੰਮ ਵਾਸਤੇ ਨਹੀਂ ਗਿਆ, ਮੈਂ ਇੱਕੋ ਹੀ ਕੰਮ ਵਾਸਤੇ ਗਿਆ ਸੀ ਵੀ ਇਹ ਲੜਾਈ ਅੱਜ ਦੇ ਟਾਈਮ ਦੇ ਉੱਤੇ ਨਸਲਾਂ ਲਈ ਹੈ, ਫਸਲਾਂ ਲਈ ਨਹੀਂ ਹੈ। ਜੇ ਆਪਾਂ ਪਾਣੀ ਬਰਬਾਦ ਕਰਦੇ ਰਹੇ ਤਾਂ ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਦੇ ਵਿੱਚ ਸਭ ਕੁਝ ਖਤਮ ਹੋ ਜਾਣਾ।
ਤੇ ਤੁਸੀਂ ਫਿਰ ਆਪਣੀ ਪਾਰਟੀ ਨੂੰ ਕਹੋ ਕਿ ਐਮਐਸਪੀ ਦੇ ਦੇ ਜਿਹੜੇ ਕਿਸਾਨ ਮੰਗਦੇ ਆ।
ਮੈਂ ਕਹਿੰਦਾ ਜੀ, ਮੈਂ ਤਾਂ ਦੇਖੋ ਇਹ ਜ਼ਰੂਰੀ ਨਹੀਂ ਕਿ ਸਾਰੀਆਂ ਫਸਲਾਂ ਤੇ ਦਿੱਤੀ ਜਾ ਸਕਦੀ ਹੈ, ਪਰ ਕੁਝ ਆਲਟਰਨੇਟ ਫਸਲਾਂ ਤੇ ਦਿੱਤੀ ਜਾਵੇ ਤਾਂ ਜੋ ਜੀਰੀ ਨੂੰ ਰਿਪਲੇਸ ਕੀਤਾ ਜਾਵੇ। ਮੈਂ ਤਾਂ ਹੁਣ ਵੀ ਕਹਿੰਦਾ ਜੀ, ਜੇ ਮੇਰੀ ਗੱਲ ਸੁਣਦੇ ਆ ਤਾਂ ਮੈਂ ਹੁਣ ਵੀ ਕਹਿਣਾ ਵੀ ਇਹ ਦੇਣੀ ਜ਼ਰੂਰੀ ਹੈ, ਹੈ ਨਾ, ਤਾਂ ਜੋ ਜੀਰੀ ਖਤਮ ਕੀਤੀ ਜਾਵੇ ਪੰਜਾਬ ਚੋਂ। ਇਹ ਸਾਡੀ ਫਸਲ ਨਹੀਂ ਹੈ, ਇਹ ਨੈਚੁਰਲ ਫਸਲ ਨਹੀਂ ਹੈ ਪੰਜਾਬ ਦੀ। ਆਪਾਂ ਤੀਹ ਸਾਲ ਦੇਤੀ ਇੰਡੀਆ ਨੂੰ, ਹੈ ਨਾ, ਰੈਸਟ ਆਫ ਇੰਡੀਆ ਨੂੰ ਦਿੱਤੀ ਹੈ, ਇੱਥੋਂ ਪ੍ਰੋਡਿਊਸ ਹੋਈ ਹੈ, ਪਰ ਹੁਣ ਹੋਰ ਖੇਤੀਆਂ 'ਚ ਹੋਣ ਲੱਗ ਗਈ ਹੈ।
ਜਿਵੇਂ ਐਮਐਸਪੀ ਦੇਤੀ ਜੀ ਹੁਣ ਮੋਠ ਤੇ ਦੇਤੀ, ਹਰਹਰ ਤੇ ਦੇਤੀ, ਕਪਾਹ ਤੇ ਦੇਤੀ, ਇਹ ਠੀਕ ਹੈ
I appreciate that, I appreciate that. ਮੈਂ ਤਾਂ ਕਹਿੰਦਾ ਜੀਰੀ ਤੇ ਬੰਦ ਕਰ ਦੇਣ ਐਮਐਸਪੀ। ਜਿਵੇਂ ਜੇ ਜੀਰੀ ਤੇ ਐਮਐਸਪੀ ਬੰਦ ਕਰਨਗੇ ਤਾਂ ਹੀ ਲੋਕ ਜਾ ਕੇ ਇਹਨੂੰ ਲਾਉਣਾ ਬੰਦ ਕਰਨਗੇ ਜੀ। ਮੇਰਾ ਪਿਆਰ ਪੰਜਾਬ ਦੀ ਮਿੱਟੀ, ਪਾਣੀ ਤੇ ਹਵਾ ਨਾਲ ਹੀ ਹੈ ਜੀ।
ਜੀ।
ਠੀਕ ਹੈ, ਮੈਂ ਕਿਸਾਨੀ ਦੇ ਵਿਰੁੱਧ ਵੀ ਬਹੁਤ ਬੋਲਿਆ ਜਦੋਂ ਇਹ ਅੱਗ ਲਾਉਂਦੇ ਸੀ, ਮੈਂ ਜਾ ਜਾ ਕੇ ਪਿੰਡਾਂ, ਤਾਂ ਮੈਂ ਪੋਲਿਟਿਕਸ ਤੋਂ ਉੱਪਰ ਉੱਠ ਕੇ ਕੰਮ ਕਰਦਾ ਜੀ, ਜਿੱਥੇ ਵੀ ਕਰਦਾ।
ਹੂੰ ਬਿਲਕੁਲ, ਤੁਸੀਂ ਮੈਨੂੰ ਪਤਾ। ਪ੍ਰੋਫੈਸਰ ਸਾਹਿਬ, ਇੱਕ ਗੱਲ ਮੈਂ ਜਿੰਨਾ ਕੁ ਤੁਹਾਡੇ ਬਾਰੇ ਜਾਣਦਾ, ਜਦੋਂ ਲਾਊਡ ਸਪੀਕਰ ਵੱਜਦੇ ਆ, ਚਾਹੇ ਗੁਰਦੁਆਰੇ ਦਾ ਹੋਵੇ, ਚਾਹੇ ਮੰਦਿਰ ਦਾ, ਮਸਜਿਦ ਦਾ, ਤੁਸੀਂ ਉਦੋਂ ਬੋਲਦੇ ਹੋ।
ਬੋਲਦੇ ਹਾਂ ਜੀ।
ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ, ਤੁਸੀਂ ਉਦੋਂ ਵਿਰੋਧ ਕਰਦੇ ਹੋ। ਜਦੋਂ ਕਿਸਾਨ ਧਰਨਾ ਦਿੰਦੇ ਹੋ, ਤੁਸੀਂ ਆਪਣੀ ਪਾਰਟੀ ਤੋਂ ਅੱਡ ਹੋ ਕੇ ਕਿਸਾਨ ਅੰਦੋਲਨ ਤੇ ਚਲੇ ਜਾਂਦੇ ਹੋ। ਜਦੋਂ ਤੁਹਾਡੀ ਪਾਰਟੀ ਦਾ ਕੋਈ ਫੈਸਲਾ ਸਹੀ ਨਹੀਂ ਲੱਗਦਾ, ਤੁਸੀਂ ਉਹਦੇ ਖਿਲਾਫ ਬੋਲਦੇ ਹੋ। ਜੇ ਇਸ ਤਰ੍ਹਾਂ ਹੀ ਬੋਲਦੇ ਰਹੇ ਤੇ ਰਾਜਨੀਤੀ 'ਚ ਕੀ ਕਰੋਗੇ? ਤੁਹਾਡਾ ਤਾਂ ਕੋਈ ਫਿਊਚਰ ਹੀ ਨਹੀਂ ਬਣਨਾ।
ਉਹ ਨਾ ਇੱਕ ਬਹੁਤ ਮੈਨੂੰ ਮੈਂ ਬਹੁਤ ਘੱਟ ਪੜ੍ਹਦਾ ਜੀ ਵੈਸੇ ਤਾਂ ਇਹੋ ਜਿਹਾ ਕੁਛ, ਪਰ ਮੈਂ ਮਤਲਬ ਇੱਕ ਦੋ ਬਾਣੀ ਦੇ ਵਿੱਚ ਜਿਹੜਾ ਸੀਗਾ ਉਹ ਮੈਂ ਮੇਰੇ ਕੰਨਾਂ 'ਚ ਪਈਆਂ ਤਾਂ ਮੈਨੂੰ ਪਤਾ ਲੱਗਿਆ। ਜਾਂ ਮੈਂ ਛੋਟੇ ਹੁੰਦੇ ਸੀ ਉਦੋਂ ਇਹ ਇਹ ਕਿਤਾਬ ਦੇ ਵਿੱਚ ਕਵਿਤਾ ਵੀ ਹੁੰਦੀ ਸੀਗੀ, ਭਵ ਖੰਡਣਾ ਤੇਰੀ ਆਰਤੀ।
ਹਾਂ,
ਹੈ ਨਾ? ਉਹ ਕੀ ਉੱਪਰ ਉਹ ਕਹਿੰਦੇ ਆ ਵੀ ਇਹ ਆਰਤੀ ਮੰਦਰਾਂ ਦੇ ਵਿੱਚ ਜਿਹੜੇ ਆਪਾਂ ਕਰਦੇ ਆ, ਇਹ ਆਰਤੀ ਨਹੀਂ ਹੈ।
ਬਿਲਕੁਲ, ਆਕਾਸ਼ ਨੂੰ ਦੀ-
ਆਕਾਸ਼ ਨੂੰ ਵੀ ਦੇਖੋ, ਤਾਰੇ ਵੀ ਦੇਖੋ। ਸਵੇਰ ਉੱਠੋ, ਮੇਰੀ ਬੈੱਡਰੂਮ ਦੀ ਖਿੜਕੀ ਈਸਟ ਕਨੀ ਹੈ ਜੀ।
ਜੀ।
ਜੇ ਸੂਰਜ ਚੜ੍ਹਦਾ ਨਾ ਜੀ, ਤਾਂ ਕੈਨਵਸ ਜਿਵੇਂ ਰੰਗ ਬਦਲਦਾ, ਚਾਰ ਵਜੇ ਤੋਂ ਸ਼ੁਰੂ ਹੋ ਜਾਂਦੇ ਆ, ਸੋ ਬਿਊਟੀਫੁਲ। ਉਦੋਂ ਆਪਾਂ ਇੰਨ- ਪੰਜ ਸਪੀਕਰ ਚਾਰੇ ਪਾਸੇ ਲੱਗੇ ਹੋਣ ਜੀ, ਹੈ ਨਾ, ਤੁਸੀਂ ਉਹਨੂੰ ਤਾਂ ਸੁਣੋ, ਰੱਬ ਨੂੰ ਤਾਂ ਸੁਣੋ, ਹੈ ਨਾ? ਆਪਾਂ ਆਪਸ ਚ ਇੰਨਾ ਰੌਲਾ ਪਾਇਆ, ਉਹ ਰੱਬ ਨੂੰ ਤਾਂ ਸੁਣੋ, ਰੱਬ ਦੇ ਕਿੰਨੇ ਸੋਹਣੇ ਰੰਗ ਬਾਹਰ ਕੱਢੇ ਆ, ਹੈ ਨਾ? ਕੀ ਬੱਚੇ ਪੜ੍ਹਦੇ ਆ ਜੀ, ਬੱਚੇ, ਮੇਰੇ ਬੱਚੇ ਵੀ ਪੜ੍ਹਦੇ ਆ, ਮੈਂ ਵੀ ਪੜ੍ਹਦਾ, ਮੈਂ ਬਹੁਤ ਪੜ੍ਹਦਾ, ਅੱਜ ਵੀ ਪੜ੍ਹਦਾ। ਮੇਰੇ ਚਾਚਾ ਜੀ ਬਹੱਤਰ ਸਾਲ ਦੇ ਆ ਜੀ, ਉਹ ਐਮਏ ਕਰ ਰਹੇ ਨੇ।
ਜੀ। ਅੱਛਾ।
ਤੋਂ ਐਜੂਕੇਸ਼ਨ ਹੈ ਨਾ ਜਿਹੜੀ, ਉਹ ਜੇ ਇੰਨਾ ਰੌਲਾ ਚਾਰੇ ਪਾਸਿਓਂ ਪਊਗਾ। ਮੈਂ ਪਿੰਡ 'ਚ ਬੱਚਿਆਂ ਨੂੰ ਮਿਲਿਆ, ਉਹਨਾਂ ਦੇ ਪੇਰੈਂਟਸ ਨੂੰ ਮਿਲਿਆ, ਮੈਂ ਕਿਹਾ ਪੜ੍ਹਦੇ ਆ ਇਹ? ਕਹਿੰਦੇ ਇੱਕ ਪਿੰਡ ਦੇ ਵਿੱਚ ਮਸਾਂ ਹੀ ਦੋ ਤਿੰਨ ਬੰਦੇ ਕਾਲਜ ਜਾਂਦੇ ਆ ਬੱਚੇ, ਉਹ ਵੀ ਹੋਸਟਲ ਚਲੇ ਗਏ, ਕਹਿੰਦੇ ਇੱਥੇ ਪੜ੍ਹਿਆ ਨਹੀਂ ਜਾਂਦਾ। ਫਿਰ ਇਹਨਾਂ ਹਾਲਾਤਾਂ 'ਚ ਆਪਾਂ ਕਿਵੇਂ ਕਰਾਂਗੇ? ਦੇਖੋ, ਸਿੱਧੀ ਗੱਲ ਹੈ, ਬੋਲਣਾ ਦਾ ਮੈਂ ਕੋਈ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਮੈਨੂੰ ਕੋਈ ਇੰਨਾ ਉਹ ਨਹੀਂ ਹੈ। ਮੇਰਾ ਤਾਂ ਮਿੱਟੀ, ਪਾਣੀ, ਹਵਾ ਨੂੰ ਬਚਾ ਸਕਾਂ, ਇੰਨਾ ਹੀ ਬਹੁਤ ਹੈ।
ਜੇ ਭਾਰਤੀ ਜਨਤਾ ਪਾਰਟੀ ਤੁਹਾਨੂੰ ਟਿਕਟ ਦੇ ਦੇ, ਲੜ ਲਓਗੇ?
ਸੌ ਪਰਸੈਂਟ ਲੜਾਂਗੇ ਜੀ, ਕਿਉਂ ਨਹੀਂ ਲੜਾਂਗੇ? ਠੀਕ ਹੈ, ਮੈਂ ਤਾਂ ਤਿਆਰ ਹਾਂ। ਜੇ ਕਹਿਣਗੇ, ਮੈਂ ਮੇਰੀ ਡਿਊਟੀ ਕਿਤੇ ਵੀ ਲਾ ਦੇਣਗੇ। ਅੱਛਾ, ਜੇ ਨਹੀਂ ਲਾਣਗੇ, ਮੈਂ ਫਿਰ ਵੀ ਤਿਆਰ ਹਾਂ, ਕੋਈ ਫਰਕ ਨਹੀਂ ਪੈਂਦਾ ਜੀ ਆਪਾਂ ਨੂੰ, ਠੀਕ ਹੈ। ਮੇਰਾ ਪਰਪਸ ਕੋਈ, ਰੱਬ ਨੇ ਬਹੁਤ ਕੁਝ ਦਿੱਤਾ ਜੀ, ਠੀਕ ਹੈ, ਰੱਬ ਨੇ ਇੰਨਾ ਕੁ ਦਿੱਤਾ ਹੈਗਾ ਮੈਨੂੰ, ਹੋਰ ਕਿਸੇ ਦੀ ਚੀਜ਼ ਦੀ ਕਹੀਏ, ਪੈਸੇ ਦੀ ਜਾਂ ਕਿਸੇ ਹੋਰ ਚੀਜ਼ ਦੀ ਮੈਨੂੰ ਜ਼ਰੂਰਤ ਵੀ ਨਹੀਂ ਹੈ, ਹੈ ਨਾ?
ਜੀ।
ਮੇਰਾ ਰੱਬ ਨੇ ਬਹੁਤ ਦਿੱਤਾ। ਪਰ ਇਸ ਕਰਕੇ ਮੈਂ ਤਾਂ ਇੱਕ ਗੱਲ ਜਾਣਦਾ, ਜੇ ਮੈਨੂੰ ਕਹਿਣਗੇ, ਜਿੱਥੇ ਖੜਾ ਦੇਣਗੇ, ਮੈਂ ਉੱਥੇ ਖੜ ਜਾਵਾਂਗੇ ਤੇ ਆਪਣੀ ਡਿਊਟੀ ਚਾਹੇ ਇਲੈਕਸ਼ਨ 'ਚ, ਚਾਹੇ ਉਸ ਤੋਂ ਬਾਹਰ, ਜਿੱਥੇ ਲੱਗੇ ਉੱਥੇ ਆਪਣੀ ਮਨ ਨਾਲ ਨਿਭਾ ਦਿਓ, ਇੰਨਾ ਹੀ ਬਹੁਤ ਹੁੰਦਾ ਹੈ।
ਜੀ। ਸੋ ਬੜੀ ਬੇਬਾਕ ਤੁਸੀਂ ਗੱਲਬਾਤ ਕਰਦੇ ਹੋ ਪ੍ਰੋਫੈਸਰ ਸਾਹਿਬ, ਇਸੇ ਕਰਕੇ ਮੈਂ ਕਿਹਾ ਕਿ ਤੁਸੀਂ ਰਾਜਨੀਤੀ ਦੇ ਅ, ਵਿੱਚ ਕਿਵੇਂ ਜਾਓਗੇ, ਪਰ ਤੁਸੀਂ ਕਹਿੰਦੇ ਹੋ ਵੀ ਰਾਜਨੀਤੀ ਮੇਰਾ ਮਕਸਦ ਨਹੀਂ, ਮੇਰਾ ਮਕਸਦ ਸੇਵਾ ਕਰਨਾ। ਸੋ ਹਮੇਸ਼ਾ ਚਿੰਤਾ ਕਰਦੇ ਆ, ਚਿੰਤਨ ਕਰਦੇ ਆ ਸਮਾਜ ਬਾਰੇ, ਕੁਦਰਤ ਬਾਰੇ, ਪਾਣੀ ਬਾਰੇ, ਹਵਾ ਬਾਰੇ, ਧਰਤੀ ਬਾਰੇ। ਧਰਤੀ ਪੁੱਤਰ ਵੀ ਕਹਿੰਦੇ ਆ ਕੁਝ ਲੋਕ, ਕਿਉਂਕਿ ਇਹ ਪੌਦਿਆਂ ਨੂੰ ਵੀ ਬੜਾ ਪਿਆਰ ਕਰਦੇ ਆ। ਪਾਣੀ ਦੇ ਜਿਹੜਾ ਅੰਡਰ ਵਾਟਰ ਹੈ, ਉਸ ਦੇ ਉੱਤੇ ਰਿਸਰਚ ਕੀਤੀ, ਡੀ ਜਿਹੜੀ ਹੈ ਉਸ ਦੇ ਵਿੱਚ ਕੀਤੀ। ਸੋ ਰਾਜਨੀਤੀ ਦੇ ਉੱਤੇ ਵੀ ਮੇਰੇ ਖਿਆਲ ਇਹਨਾਂ ਦੀ ਹਜੇ ਰਿਸਰਚ ਹੀ ਚੱਲ ਰਹੀ ਹੈ, ਕਿਉਂਕਿ ਇਹ ਲੱਗੇ ਹੋਏ ਆ ਲਗਾਤਾਰ। ਸੋ ਕਹਿੰਦੇ ਚਾਹੇ ਕੋਈ ਵਿਰੋਧੀ ਹੋਵੇ, ਚਾਹੇ ਕੋਈ ਮੈਨੂੰ ਮਾੜਾ ਕਵੇ, ਮੈਂ ਉਸ ਦਾ ਸਤਿਕਾਰ ਤੇ ਉਸ ਨੂੰ ਪਿਆਰ ਕਰਦਾ, ਇਸੇ ਤਰ੍ਹਾਂ ਕਰਦਾ ਰਹੂੰਗਾ। ਉੱਥੇ ਹੀ ਇਹ ਵੀ ਕਹਿੰਦੇ ਆ ਕਿ ਬੀਜੇਪੀ ਜਿੱਥੇ ਵੀ ਮੇਰੀ ਡਿਊਟੀ ਲਾਏਗੀ, ਮੈਂ ਪੂਰੇ ਮਨ ਨਾਲ ਉਹ ਡਿਊਟੀ ਨਿਭਾਵਾਂਗਾ। ਪਰ ਜ਼ੁਬਾਨ ਤੋਂ ਬਿਲਕੁਲ ਸਿੱਧੇ ਤੇ ਸਾਫ਼ ਬੋਲਦੇ ਆ ਪ੍ਰੋਫੈਸਰ ਸੁਮੇਰ ਸਿੰਘ ਸੇੜਾ। ਸੋ ਅੱਜ ਗੱਲਬਾਤ ਕੀਤੀ ਔਰ ਬੜੀ ਵਧੀਆ ਜਿਹੜੀ ਹੈ ਚਰਚਾ ਹੋਈ, ਚਾਹੇ ਉਹ ਰਾਜਨੀਤੀ ਨੂੰ ਲੈ ਕੇ ਹੋਈ, ਚਾਹੇ ਉਹ ਪਰਿਆਵਰਨ ਨੂੰ ਲੈ ਕੇ ਹੋਈ। ਸੋ ਇਸ ਤਰ੍ਹਾਂ ਦੀ ਹੈਲਦੀ ਚਰਚਾ ਵੀ ਹੋਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।
Thank you, thank you so much, thank you.